ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੈਗੇ ਆ। ਤੁਸੀਂ ਗਾਂ ਜਿਹੜੀ ਆਪਣੇ ਵੇਖ ਰਹੇ ਹੋ ਸਕਰੀਨ ਦੇ ਉੱਤੇ, ਇਹ ਬਾਈ ਜੀ ਸੇਲ ਵਾਸਤੇ ਹੈ। ਸਾਰੀ ਡਿਟੇਲ ਆਪਾਂ ਲੈ ਕੇ ਤੁਹਾਨੂੰ ਦੱਸ ਦਿਆਂਗੇ, ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਇਹ ਕਿੰਨਵਾਂ ਸੂਆ ਜੀ?
ਚੌਥਾ ਸੂਆ ਹੋਊਗਾ।
ਚੌਥਾ ਸੂਆ ਗਾਂ ਹੈ ਜੀ। ਕਿੰਨੇ ਦਿਨ ਬਾਕੀ ਹੈ ਜੀ?
ਲੈ ਜੂ 8 ਤੋਂ 10 ਦਿਨ।
8 ਤੋਂ 10 ਦਿਨ ਬਾਕੀ ਹੈਗੇ। ਬਾਕੀ ਤੁਹਾਨੂੰ ਫੁੱਲ ਤਿਆਰੀ ਦਿਖਾਉਣੇ ਆਪਾਂ, ਪਿੱਛੋਂ ਵੀ ਚੈੱਕ ਕਰਵਾਉਣੇ ਆ। ਪਿਛਲੇ ਸੂਏ ਕਿੰਨਾ ਰਿਕਾਰਡ ਸੀਗਾ ਦੁੱਧ ਦਾ?
ਦੁੱਧ 24-25 ਲੀਟਰ ਦਿੱਤਾ ਇਹਨੇ ਪਿਛਲੇ ਸੂਏ।
ਪਿਛਲੇ ਸੂਏ ਦਾ ਰਿਕਾਰਡ ਆ 24-25 ਕਿਲੋ। ਦਿਖਾਇਓ ਇੱਕ ਤੋਰ ਕੇ।
ਤੋਰ ਪੁੱਤ, ਐਂ ਤੋਰ।
ਲਓ ਜੀ, ਆ ਦੇਖ ਸਕਦੇ।
ਐ ਤੋਰੀ ਚੱਲ ਐ।
ਲਿਆ ਮੋੜ ਲਿਆ ਇੱਧਰ। ਪਿੰਡ ਕਿਹੜਾ ਜੀ ਆਪਣਾ?
ਪਿੰਡ ਕੋਠੇ ਦਸ਼ਮੇਸ਼ ਨਗਰ, ਕੋਟ ਭਾਈ।
ਕੋਟ ਭਾਈ। ਨੰਬਰ ਬੋਲ ਦਿਓ ਜੀ।
62847।
ਹਾਂਜੀ।
21215।
ਠੀਕ ਹੈ, ਬਾਕੀ ਇਹ ਨੰਬਰ ਆਪਾਂ ਉੱਤੇ ਵੀ ਲਾ ਦਿਆਂਗੇ, ਵੀਡੀਓ 'ਚ ਵੀ ਚੱਲੂਗਾ ਇਹ ਨੰਬਰ। ਰੇਟ ਆਪਾਂ ਫੋਨ ਤੇ ਕਰਨਾ ਜੀ?
ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਥਣ ਤੁਸੀਂ ਦੇਖ ਸਕਦੇ ਹੋ ਦੂਰੀ ਥੱਲੋਂ, ਪਿੱਛੋਂ ਵੀ ਦਿਖਾ।